ਕੇਂਦਰ ਪੰਜਾਬੀਆਂ ਦੇ ਨਾਲ ਸਿੱਧੇ ਟਕਰਾਉਣ ਤੋਂ ਹੁਣ ਗੁਰੇਜ਼ ਕਰਨ ਲੱਗਿਆ ਹੈ। ਇਸ ਦੀਆਂ ਮਿਸਾਲਾਂ ਤਾਜ਼ਾ ਵਾਪਰੇ ਘਟਨਾਕ੍ਰਮ ਤੋਂ ਦੇਖੀਆਂ ਜਾ ਸਕਦੀਆਂ ਨੇ। ਪਹਿਲਾ ਮਾਮਲਾ ਚੰਡੀਗੜ੍ਹ ਯੂਨੀਵਰਸਿਟੀ ਦਾ ਹੈ। ਸੈਨੇਟ ਭੰਗ ਕਰਨ ਵਾਲਾ ਮਾਮਲਾ ਵਾਪਸ ਲਿਆ ਗਿਆ ਤੇ ਉਸ ਤੋਂ ਬਾਅਦ ਸੈਨੇਟ ਚੋਣਾਂ ਦਾ ਐਲਾਨ ਕਰਨਾ ਪਿਆ। ਉਸ ਦੇ ਨਾਲ ਲੱਗਦਾ ਹੀ ਚੰਡੀਗੜ੍ਹ ਦੇ ਨਾਲ ਜੁੜਿਆ ਮਾਮਲਾ ਹੈ। ਆਪਾਂ ਦੇਖਿਆ ਕਿ ਚੰਡੀਗੜ੍ਹ ਦਾ ਐਲਾਨ ਕਰਨਾ, ਚੰਡੀਗੜ੍ਹ ਨੂੰ ਪੰਜਾਬ ਤੋਂ ਵੱਖਰਾ ਕਰਨਾ, ਉਸ ਮੁੱਦੇ ਉੱਤੇ ਵੀ ਸਪਸ਼ਟੀਕਰਨ ਦੇਣਾ ਪਿਆ ਤੇ ਪੈਰ ਪਿਛਾਂਹ ਖਿੱਚਣੇ ਪਏ। ਤਾਜ਼ਾ ਮਾਮਲਾ SYL ਦਾ ਹੈ। ਬੇਸ਼ੱਕ ਇਸ ਮਾਮਲੇ ਦੀ ਚਰਚਾ ਤਾਂ ਨਹੀਂ ਹੋਈ, ਪਰ ਤਾਜ਼ਾ ਖਬਰਾਂ ਦੇ ਮੁਤਾਬਕ ਖਬਰ ਨਿਕਲ ਕੇ ਆ ਰਹੀ ਹੈ ਕਿ SYL ਦੇ ਮਾਮਲੇ ਉੱਤੇ ਭਾਵੇਂ ਕੇਂਦਰ ਸਰਕਾਰ ਸੁਪਰੀਮ ਕੋਰਟ ਦੇ ਦਿਸ਼ਾ ਨਿਰਦੇਸ਼ਾਂ ਤੇ 5 ਵਾਰ ਦੀ ਗੇੜ ਵਾਰਤਾ ਜਿਹੜੀ ਉਹ ਕਰਾ ਚੁੱਕੀ ਆ, 5 ਗੇੜ ਦੀ ਦੁਵੱਲੀ ਵਾਰਤਾ ਹੋ ਚੁੱਕੀ ਆ, ਪਰ ਹੁਣ ਕੇਂਦਰ ਨੇ ਇਸ ਮੁੱਦੇ ਤੋਂ ਪੈਰ ਪਿਛਾਂਹ ਖਿੱਚ ਲਏ ਨੇ ਤੇ ਪੰਜਾਬ ਵਿਧਾਨ ਸਭਾ ਚੋਣਾਂ ਦੇ ਮੱਦੇਨਜ਼ਰ ਹੁਣ ਭਾਜਪਾ ਜਿਹੜੀ ਹੈ ਪੈਰ ਬੋਚ-ਬੋਚ ਕੇ ਰੱਖਣ ਲੱਗੀ ਹੈ। ਆਪਾਂ ਲੰਘੇ ਦਿਨਾਂ ਦੇ ਵਿੱਚ ਇਹ ਵੀ ਖਬਰ ਸਾਂਝੀ ਕੀਤੀ ਸੀ ਵੀ ਜਿਹੜੀ ਪੰਜਾਬ ਦੀ ਭਾਜਪਾ ਉਹ ਵੀ ਇਸ ਮਾਮਲੇ ਦੇ ਉੱਤੇ ਕੇਂਦਰ ਸਰਕਾਰ ਨੂੰ ਕਹਿ ਚੁੱਕੀ ਹੈ ਵੀ ਸਾਡੇ 'ਚ ਹੋਰ ਮਾਦਾ ਨਹੀਂ ਹੈ ਕਿ ਅਸੀਂ ਪੰਜਾਬ ਦੇ ਵਿੱਚ ਵਿਰੋਧ ਦਾ ਜਿਹੜਾ ਸਾਹਮਣਾ ਕਰ ਸਕੀਏ ਤੇ ਪੰਜਾਬ ਦੇ ਵਿੱਚ ਅਸੀਂ ਲੋਕਾਂ ਨੂੰ ਹੋਰ ਜਿਹੜਾ ਉਹਨਾਂ ਦੇ ਨਾਲ ਖੈਬੜ ਸਕੀਏ। ਸੋ ਹੁਣ ਇਹਨਾਂ ਸਾਰੇ ਮੁੱਦਿਆਂ ਤੋਂ ਪਤਾ ਲੱਗਦਾ ਕਿ ਕੇਂਦਰ ਸਰਕਾਰ ਪੰਜਾਬ ਦੇ ਨਾਲ ਸੰਬੰਧਿਤ ਮੁੱਦਿਆਂ ਦੇ ਉੱਤੇ ਪੰਜਾਬੀਆਂ ਦੇ ਲਗਾਤਾਰ ਸੰਘਰਸ਼ ਕਰਨ ਦੀ ਪ੍ਰਵਿਰਤੀ, ਉਹਨਾਂ ਦੀ ਸਟੈਂਡ ਲੈਣ ਦੀ ਪ੍ਰਵਿਰਤੀ ਕਰਕੇ ਹੁਣ ਪੈਰ ਸਾਰੇ ਮੁੱਦਿਆਂ ਤੋਂ ਪਿਛਾਂਹ ਖਿੱਚਣ ਲੱਗੀ ਆ। ਲੰਘੇ ਦਿਨੀ ਜਦੋਂ ਉੱਤਰੀ ਜ਼ੋਨਲ ਕੌਂਸਲ ਦੀ ਮੀਟਿੰਗ ਸੀ, ਉਹਦੇ ਵਿੱਚ ਵੀ ਅਮਿਤ ਸ਼ਾਹ ਨੇ ਪਾਣੀਆਂ ਦੇ ਨਾਲ ਸਾਰੇ ਸੰਬੰਧਿਤ ਮੁੱਦੇ ਜਿਹੜੇ ਸੀ ਉਹਨਾਂ ਨੂੰ ਰੱਦ ਕਰ ਦਿੱਤਾ ਸੀ, ਮੁਲਤਵੀ ਕਰ ਦਿੱਤਾ ਸੀ।